ਗਲਤੀਆਂ ਆਖਰ ਵੱਡੇ ਵੱਡਿਆਂ ਤੋਂ ਹੋ ਜਾਂਦੀਆਂ ਨੇ ਜੀ। ਤੇ ਆਪਾਂ ਕੱਲ੍ਹ ਫਰਸ਼ ਲਾਇਆ ਸੀਗਾ, ਵੈਸੇ ਵੀਡੀਓ ਵੀ ਪਾਈ ਸੀ ਵਿਚਾਰੇ ਦੀ ਵੀ ਇਹਨੂੰ ਕੰਮ ਦਿਆ ਕਰੋ। ਤੇ ਫਰਸ਼ ਤਾਂ ਸੋਹਣਾ ਲੱਗਿਆ, ਥੋੜ੍ਹੀ ਜਿਹੀ ਢਾਲ ਨਹੀਂ ਬਣੀ ਹੈਗੀ, ਕਿਉਂਕਿ ਖਾਲੀ ਦੇ ਵਿੱਚ ਪਾਣੀ ਐਂ ਖੜ੍ਹਾ ਹੈ, ਚਾਹੇ ਗਲਾਸ ਭਰ ਲਓ ਅੱਗੇ ਇਹ ਜਾਂਦਾ ਨਹੀਂ। ਇੱਥੋਂ ਇਹ ਉੱਚੀ ਹੋ ਗਈ, ਇੱਧਰੋਂ ਸਾਰੀ ਉੱਚੀ ਹੈ, ਇੱਧਰੋਂ ਡੂੰਘੀ ਹੈ। ਹੁਣ ਦੱਸੋ ਇਹਦਾ ਹੱਲ। ਤੇ ਐਂ ਤਾਂ ਕੇਰਾਂ ਪਾਣੀ ਨਿਕਲ ਜੂਗਾ ਇਹਦੇ ਚੋਂ। ਕਹਿੰਦੇ ਹੁੰਦੇ ਨੇ ਸਸਤਾ ਰੋਵੇ ਵਾਰ ਵਾਰ, ਮਹਿੰਗਾ ਰੋਵੇ ਇੱਕ ਵਾਰ, ਉਹ ਗੱਲ ਹੋ ਗਈ। ਤੇ ਵੈਸੇ ਜਿਹੜੀਆਂ ਇਹਦੇ ਵਿੱਚ ਦੈੜੀਆਂ ਨੇ, ਚਲੋ ਇਹ ਤਾਂ ਪਾਣੀ ਵਾਲਾ ਫਰਸ਼ ਹੈ, ਪ੍ਰੈਸ਼ਰ ਨਾਲ ਮਾਰਦਿਆ ਕਰਾਂਗੇ, ਖਾਲੀ ਦੇ ਵਿੱਚ ਘੋਲਾ ਘੋਲਾ ਪਾਉਣਾ ਪਊਗਾ। ਤੇ ਇਹ ਆਪਣਾ ਹੁਣ ਸੋਚ ਸਮਝ ਕੇ ਫੈਸਲਾ ਲਿਓ। ਮੈਥੋਂ ਜਿਹੜੀ ਵੀਡੀਓ ਪਾਈ ਗਈ ਉਹਦਾ ਮੈਂ ਮੰਨ ਲਾ ਤੁਹਾਤੋਂ ਸਾਰੇ ਦੋਸਤਾਂ ਮਿੱਤਰਾਂ ਤੋਂ ਗਲਤੀ ਮੰਨਦਾ, ਕਿਉਂਕਿ ਹੁਣ ਕੰਮ ਨਵੇਂ ਮੁੰਡਿਆਂ ਦੀ ਹੀ ਰਹਿ ਗਿਆ। ਆਪਦੀ ਵੀ ਜ਼ਬਾਨ ਮੰਨ ਲਾ ਵੀ ਗੰਦੀ ਕਰਨ ਵਾਲਾ ਕੰਮ ਹੋ ਗਿਆ, ਹੁਣ ਤੁਹਾਡੇ ਮੂਹਰੇ ਸ਼ਰਮਿੰਦੇ ਹੋਣ ਵਾਲਾ ਕੰਮ ਹੋ ਗਿਆ, ਐ ਮੰਨ ਲਓ। ਤੇ ਆਹ ਦੇਖੋ ਫਰਸ਼ ਦੇ ਉੱਤੇ ਪਾਣੀ ਐ ਖੜਾ ਹੈ ਟੋਇਆਂ 'ਚ, ਚਾਹੇ ਉੱਕਾ ਨਾ ਕੱਢ ਲਓ ਜਿੰਨਾ ਮਰਜ਼ੀ, ਇੰਨਾ ਇੰਨੇ ਡੂੰਘੀਆਂ ਦੈੜੀਆਂ ਪੈ ਗਈਆਂ। ਹੁਣ ਇਹਦਾ ਹੱਲ ਮੇਰੇ ਲਵੇ ਇੱਕੋ ਹੀ ਹੈ, ਅੱਧੀ ਬੋਰੀ ਦਾ ਮਸਾਲਾ ਰਲਾ ਕੇ ਹੁਣ ਮੈਂ ਇਹਦੇ ਤੇ ਆਪ ਦੁਬਾਰੇ ਆਪ ਪਾਉਣ ਲੱਗਿਆ, ਘੋਲੂਆ ਰਲਾ ਕੇ ਆਪ ਪਾਉਂਗਾ। ਤੇ ਜੇ ਮੈਂ ਆਪ ਪਾਉਂਦਾ ਇਦੂੰ ਵਧੀਆ ਤਾਂ ਮੈਂ ਆਪ ਵੀ ਪਾ ਲਾਂਦਾ। ਆਹ ਦੇਖੋ ਪਾਣੀ ਸਾਰੇ ਤੇ ਜਿੱਥੇ ਖੜ ਜਾਂਦਾ ਵੱਟਾਂ ਬਣ ਗਈਆਂ ਤੇ ਸਾਰੀਆਂ ਦੈੜੀਆਂ ਪੈ ਗਈਆਂ। ਵੀ ਹੁਣ ਕੀ ਕਰ ਸਕਦੇ ਆ, ਤੇ ਇਹਦਾ ਹੱਲ ਇੱਕੋ ਹੀ ਆ। ਹੁਣ ਇਹਦੇ ਤੇ ਤਾਜ਼ਾ ਮਾਲ ਹੈ, ਮੈਨੂੰ ਦੁਬਾਰੇ ਘੋਲੂਆ ਪਾਉਣਾ ਪੈਣਾ। ਤੇ ਆਪਣਾ ਫੈਸਲਾ ਤੁਸੀਂ ਵਧੀਆ ਲਿਓ ਜੇ ਕੋਈ ਲਓਗੇ ਜ਼ਿੰਦਗੀ 'ਚ ਵੀ। ਜੇ ਵਧੀਆ ਫਰਸ਼ ਲਵਾਵੇ ਤਾਂ ਚੰਗੇ ਮਿਸਤਰੀ ਤੋਂ ਹੀ ਲਵਾਵੇ, ਮਾੜੇ ਦਾ ਕੋਈ ਫਾਇਦਾ ਨਹੀਂ ਹੁੰਦਾ। ਕਿਉਂਕਿ ਆਹ ਦੇਖ ਲਓ ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ ਆਹ ਦੇਖੋ ਜੀ, ਝੋਲੀਆਂ ਪੈ ਗਈਆਂ ਦੂਰ ਦੂਰ ਤੱਕ। ਤੇ ਬਾਕੀ ਸਿਰੇ ਹੁਣ ਤੁਸੀਂ ਮੈਨੂੰ ਗਾਲਾਂ ਵੀ ਕੱਢੋਗੇ ਕਮੈਂਟਾਂ ਦੇ ਵਿੱਚ। ਤੇ ਆਪਾਂ ਯਾਰ ਹਰੇਕ ਦੀ ਹੈਲਪ ਕਰਨ ਤੱਕ ਜਾਂਦੇ ਆਂਗੇ, ਆਪਾਂ ਨੂੰ ਕਿਹੜਾ ਪਤਾ ਸੀ। ਆ ਦੇਖੋ ਇੱਟਾਂ ਵੱਢਦਾ ਦੀ ਗੱਲ, ਮੈਂ ਆਪਦੇ ਵੀ ਉਹ ਮਰਵਾ ਲਈ ਦੇਸੀ ਜੀ, ਮੈਨੂੰ ਐਂ ਦੀ ਮੈਂ ਕਿਹਾ ਚੱਲ ਵੱਢ ਕੇ ਦੇ ਦੇਣੇ ਆ, ਬਜ਼ੁਰਗ ਹੈ।
ਆਹ ਖੇਲ ਤਾਂ ਪਹਿਲਾਂ ਵਾਲੇ ਮਿਸਤਰੀ ਨੇ ਬਣਾਈ ਹੈ, ਇਹਨੇ ਆਹ ਕੰਮ ਦਿਖਾਉਣਾ ਤੁਹਾਨੂੰ। ਇੱਕ ਤਾਂ ਮਿਸਤਰੀ ਦੀ ਸਫਾਈ ਦੇਖੋ, ਜਿਹੜੇ ਨੇ ਖੇਲ ਬਣਾਈ ਹੈ, ਬੋਲਦੀ ਹੈ। ਗੱਲ ਕਰ, ਉਹਨੂੰ ਕੰਮ ਪੈ ਗਿਆ, ਉਹ ਕਹਿੰਦਾ ਮੈਂ ਆ ਨਹੀਂ ਸਕਦਾ ਹੈਗਾ, ਤਾਂ ਜਵਾਕ ਜ਼ਿਆਦਾ ਢਿੱਲਾ ਹੈ। ਇੱਕ ਆਹ ਸਫਾਈ ਹੈ ਖੇਲ ਦੀ, ਤੁਹਾਡੇ ਸਾਹਮਣੇ ਹੈ। ਤੇ ਆਹ ਕੰਧ ਦੀ ਸਫਾਈ ਦੇਖ ਲਓ, ਤੇ ਇਹ ਤੁਹਾਡੇ ਸਾਹਮਣੇ ਕੰਮ ਸਾਰਾ। ਆਹ ਟੋਆ ਇੱਥੇ, ਤੇ ਇਹ ਤੁਹਾਡੇ ਸਾਹਮਣੇ। ਇੱਕ ਇਹ ਸਫਾਈ ਦੇਖ ਲਓ ਤੇ ਇੱਕ ਆਹ ਸਫਾਈ ਦੇਖ ਲਓ, ਮੂੰਹੋਂ ਬੋਲਦੀ ਹੈ। ਆ ਦੇਖੋ, ਆ ਇਹਨੇ ਤਾਂ ਇਹਨੇ ਲਾਇਆ ਤੇ ਆ ਇੱਧਰ ਇਹਨੇ ਲਾਇਆ ਤਾਂ, ਤੇ ਬਾਹਰੋਂ ਬਾਈ ਨੇ ਕਰੀ ਇਹਨੇ। ਚਲੋ, ਗਲਤੀਆਂ ਵੱਡਿਆਂ ਵੱਡਿਆਂ ਤੋਂ ਹੋ ਜਾਂਦੀਆਂ।